ਦੋਨਾਂ ਦਾ।
ਕਿਤੇ ਕਿਤੇ ਵੱਧ।
ਉਹ ਦੇ ਤਾਂ ਬੱਕਰਾ
ਕੀ ਪਤਾ ਕੀ ਗੱਲ, ਇਹਨਾਂ ਨੇ ਜਿਹੜੀ ਗੋਲੀ ਰਾਤ ਨੂੰ ਨੀਂਦ ਆਣੀ ਦਿਨ ਦਿਨੇ ਹੀ ਕਾਲੀ ਭੁਲੇਖੇ ਨਾ।
ਉਹ ਦਵਾਦੀ ਆ ਉੱਥੇ ਜ਼ਰੂਰ, ਇੱਥੇ ਹੀ ਹਲਕਾ ਹੋ ਗਿਆ।
ਹਾਂ, ਗੱਡੀ ਦਾ ਲੋਕ ਲਾਉਣਾ ਭੁੱਲ ਗਿਆ ਤਾਂ ਹੁਣ ਦੁਬਾਰਾ ਰੇਡ ਪਾਉਣਾ ਹੁੰਦਾ ਇੱਧਰ ਨੂੰ,
ਜਾਪੀ ਜਾਂਦਾ
ਜਿੱਦਾਂ ਜਿਰਾਫ ਨਹੀਂ ਦੇਖਦਾ ਹੁੰਦਾ। ਲੈ
ਨਹੀਂ। ਕੋਟ ਪੈਂਟ
ਕੋਟ ਗਰੇਵਾਲ ਕਈ ਕਈ।
ਸਤਿ ਸ਼੍ਰੀ ਅਕਾਲ। ਅੱਜ ਮੇਰੇ ਸੱਟ ਲੱਗੀ ਆ। ਅੱਜ ਫੁੱਫੂ ਨਹੀਂ ਆ ਗਿਆ ਹੈ।
ਹੂੰ
ਅਸੀਂ ਅੱਛੀ ਅਸੀਂ ਅੱਜ ਕੋਟ ਨੂੰ ਚੱਲੇ ਆ, ਉੱਥੇ ਪ੍ਰੋਗਰਾਮ ਵਾ।
ਅੱਛਾ।
ਗੱਡੀ 'ਚ ਜਾਣਾ
ਹੂੰ ਕਿਹਨੇ ਕਿਹਨੇ ਜਾਣਾ?
ਹੈ। ਤੁਸੀਂ ਨੇ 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 ਸਾਰਿਆਂ ਨੇ ਜਾਣਾ।
ਹਾਂ, ਅੱਛਾ
ਤੇ ਮੁੜਿਆ ਨਾ ਕਿ ਰਾਤ ਰਹਿਣਾ?
ਰਾਤ ਰਹਿਣਾ ਆ।
ਅੱਛਾ, ਤੇ ਤੁਹਾਡੇ ਬਲੌਗ ਨਾਲ ਵੀ ਬਣੇ ਰਹੀਓ ਕਹਦੇ,
ਅੱਛਾ।
ਬਲੌਗ ਨਾਲ ਵੀ ਬਣੇ ਰਹੀਓ ਸਾਡੇ।
ਅੱਜ ਬਹੁਤ ਮਜ਼ਾ ਆਉਣਾ ਤੁਗਾ।
ਅੱਜ ਬਹੁਤ ਮਜ਼ਾ ਆਉਣਾ।
ਉਧਰ ਕਹਿ
ਫੁੱਲ ਬਲੌਗ ਦੇਖੋ, ਫੁੱਲ ਬਲੌਗ ਐਦਾਂ ਕਰਕੇ।
ਫੁੱਲ ਬਲੌਗ ਦੇਖੋ, ਫੁੱਲ ਚੈਨਲ ਕੋ ਸਬਸਕ੍ਰਾਈਬ ਕਰ ਲਓ,
ਤੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਬੈਲ ਆਈਕਨ ਦਬਾ ਦਿਓ
ਬੈਲ ਆਈਕਨ ਦਬਾ ਦਿਓ।
ਹੈਂ
ਇਦਾਂ ਕਰਕੇ। ਤੇ ਆ ਜਾਓ ਤੂੰ ਫੇਰ ਗੱਡੀ 'ਚ ਚੱਲੀਏ।
ਆ ਜਾ ਫਿਰ ਗੱਡੀ ਤੇ ਚਲੀਏ।
ਸਾਰੇ ਜਣੇ ਹੋ ਗਏ ਰੈਡੀ।
ਸਾਰੇ ਜਾਣੇ ਹੋ ਗਏ ਰੈਡੀ।
ਲਓ ਵੀ ਅੱਜ ਸ਼ੁਰੂਆਤ ਕਰ ਦਿੱਤੀ ਆ ਸਮਰ ਦਿਓਲ ਵੀਰ ਨੇ, ਤੇ ਅੱਜ ਦਾ ਬਲੌਗ ਬਹੁਤ ਹੀ ਮਜ਼ੇਦਾਰ ਹੋਣਾ ਵਾਲਾ।
ਸਮਰ ਨੇ।
ਅੱਜ ਅਸੀਂ ਚੱਲੇ ਆ ਗੁੜੇ, ਗੁੜੇ ਦੇ ਲਾਗੇ ਕੋਟ, ਕੋਟ ਪਿੰਡ।
ਹਾਂ, ਇੰਨਾ ਕੁਝ
ਤੇ ਗੁੜੇ ਮੈਂ ਤੁਹਾਨੂੰ ਕਹਾਂ ਵੀ ਗੁੜੇ ਤੁਹਾਨੂੰ ਪਤਾ ਵੀ ਬਰਾਊਨ ਕੁੜੀ ਉੱਥੇ ਵਾ, ਉਹ ਵੀ ਕਰਕੇ ਮਸ਼ਹੂਰ ਆ, ਤੇ ਸਾਡੇ ਬੰਦੇ ਵੀ ਤਵੀਆਂ ਕਰਕੇ ਬਹੁਤ ਮਸ਼ਹੂਰ ਆ।
ਬਾਏ, ਸਤਿ ਸ਼੍ਰੀ ਅਕਾਲ।
ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ। ਤੇ ਸ਼ਾਇਦ ਤੁਹਾਨੂੰ ਇੱਕ ਹੋਰ ਸਰਪ੍ਰਾਈਜ਼ ਜਿਹੜਾ ਦੇਣਾ ਉਹ ਅੱਜ ਹੀ ਦੇਣਾ, ਕੱਲ ਨੂੰ ਮੈਂ ਐਸੇ ਬਲੌਗ 'ਚ ਜਿਹੜਾ ਤੁਹਾਨੂੰ ਕਿਸੇ ਨਾਲ ਮਿਲਾਉਣਾ, ਦੇਖਦੇ ਆ ਕਿਹਨਾਂ ਮਿਲਾਉਣੇ ਆ।
ਦੇਖਦੇ ਸਾ ਸਾਹੀ ਵੀ ਮਿਲ ਕੇ ਆਉਣੇ ਕਿ ਨਹੀਂ, ਇਦਾਂ ਆ।
ਹੂੰ
ਠੀਕ ਆ ਸਮਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਖਿੱਚ ਲਈਆਂ ਤਿਆਰੀਆਂ ਸ਼ਾਮ ਨੂੰ। ਆ ਪਹਿਲਾਂ ਹੀ ਜਾ ਕੇ ਬਹਿ ਗਿਆ ਵਿੱਚ ਦੂੰਬੜ ਜਿਹਾ।
ਤੂੰ ਮੋਹਰੇ ਥੋੜੀ ਬਹਿਣਾ, ਮੈਂ ਤੇ ਜੀਤੇ ਨੇ ਮੋਹਰੇ ਬਹਿਣਾ ਆ।
ਉਹ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਹੀ ਕਰੀ। ਆ ਮੇਰੇ ਤੇ ਜੀਤਾ, ਤੂੰ ਉਹਦੀ ਗੋਦੀ 'ਚ ਬਹਿਣਾ।
ਤੇ ਹੀ ਬਹਿ ਹੋਣਾ ਆ।
ਆਹ ਸਮਾਨ ਨਾ ਡਿੱਪ ਪਿਆ, ਉਹਦੇ ਉੱਤੇ ਰੱਖਿਆ ਰੋਕ। ਨਹੀਂ ਸੱਚ ਨਹੀਂ ਡਿੱਗਣਾ।
ਚੱਕਣਾ ਪੈਣਾ ਜਿਹੜਾ
ਚੱਕਣਾ ਕੋ ਮਾੜਾ ਜਿਹਾ ਤਾਂ ਤਾਂ ਨੂੰ ਕਰ। ਦੇਖੀ ਦੇਖੀ। ਹਾਂ ਚੱਲ ਬਸ।
ਕਵਰ ਵੀ ਕੱਢ ਲੈਣਾ।
ਹੁਣ ਇਹ ਨਿਕਲਦੀਆਂ ਹੀ ਨਹੀਂ ਹੈਗੀਆਂ ਅੰਦਰੋਂ, ਆ ਜਾ। ਹਾਂ, ਤੇ ਇੱਥੇ ਸਾਡੇ ਘਰੇ ਭਿੰਡੀਆਂ ਲਾਈਆਂ ਆ, ਪੂਤਨਾ ਲਾਇਆ ਆ। ਆ ਭਿੰਡੀਆਂ ਇੱਥੋਂ ਹੀ ਤੋੜੀਆਂ ਆ। ਆ ਆ ਘਰ ਸਾਡਾ, ਦੇਖਿਓ ਤੁਹਾਨੂੰ ਦਿਖਾਉਣੀ ਮੈਂ। ਹੂੰ ਇੱਧਰ ਸ਼ੈੱਡ। ਹੁਣ ਇਹ ਸਮਾਨ ਚੱਕ ਲਓ ਜਿਹੜਾ ਲੈਣਾ, ਰਾਹ 'ਚ ਨਹੀਂ ਮੁੜ ਕੇ ਆ ਹੋਣਾ। ਹਾਂ ਹਾਂ, ਚੱਲੀਏ। ਮੈਂ ਵੀ ਆਹ ਦੇ ਸਿੰਪਲ ਜਿਹਾ ਸੂਟ ਪਾਇਆ, ਗਰਮੀ ਬਹੁਤ ਲੱਗਦੀ ਆ। ਲਾ ਦੇ ਆ ਲੋਕ, ਉਧਰਲਾ ਅੰਦਰਲਾ ਰਹਿੰਦਾ ਆ, ਉਹ ਲਾ ਦੋ ਲੋਕ। ਉਹ ਉਧਰਲੇ ਕਮਰੇ ਵੱਲ ਦਾ ਲੈ ਤਾਂ ਇੱਧਰ ਤਾਂ ਜਸਟਨ ਬੀਬਰ ਬਣਿਆ, ਨਾਲ ਸਲੀਪਰ ਚੱਕੀ। ਤੇਰੀ ਹਲੇ ਬਾਕੀ ਰਹਿੰਦੀ ਜਲ ਜੀਰੇ ਪੀਣ ਦੀ। ਹਾਂ ਹਾਂ, ਚੱਲ
ਜਾਂਦੇ ਨੇ ਕਹਿਣਾ ਮੈਨੂੰ ਕੁਛ ਦੇ ਦਿਓ।
ਸਹੀ ਗੱਲ। ਆਹ ਤੇ ਪੁਰਾਣੇ ਜਿੱਦਾਂ ਦਰਵਾਜ਼ੇ ਹੁੰਦੇ ਸੀ ਅੱਗੇ। ਇਹ ਪਿੰਡ ਹੈਗਾ ਮੇਰੇ ਨਾਨਕਿਆਂ ਦਾ, ਕੋਟ ਗਰੇਵਾਲ।
ਜਿੰਨਾ ਚਿਰ ਮੈਂ ਚਲਾ ਕੇ ਲਿਆਇਆ ਸਾਰਿਆਂ ਦੇ ਸਾਹ ਸੁੱਕੇ ਰਹੇ, ਹੁਣ ਪਹੁੰਚੇ ਤਾਂ ਹੁਣ ਖੁਸ਼ ਹੋਏ ਮਾੜੇ ਜਿਹੇ।
ਪਤਾ ਕੀ ਗੱਲ, ਇਹਨਾਂ ਨੇ ਜਿਹੜੀ ਗੋਲੀ ਰਾਤ ਨੂੰ ਨੀਂਦ ਆਈ ਦਿਨ ਦਿਨੇ ਹੀ ਖਾ ਲਈ ਭੁਲੇਖੇ ਨਾਲ, ਤੇ ਫੇਰ ਫੇਰ ਟੈਨਸ਼ਨ ਨਾ ਹੀ ਆਉਣਾ ਸੀਗਾ। ਹਾਂ ਸਮਰ, ਤੁਰ ਕੇ ਚੱਲ ਕਾਂ। ਹੂੰ
ਜਿਹੜੇ ਪੁਰਾਣੇ
ਆਹੋ, ਲੈ ਭਿੰਦਾ ਤਾਂ ਇੱਥੇ ਹੀ ਬਹਿ ਗਿਆ, ਕਹਿੰਦਾ ਘਰੇ ਨਹੀਂ ਜਾਣਾ, ਇੱਥੇ ਪ੍ਰਾਹੁਣੇ ਜਾ ਲਿਆ ਤੂੰ।
ਪੁਰਾਣੇ ਜਿਹੜੇ ਤਾਸ਼ ਖੇਡੀਏ, ਇਹਨੇ ਬਲੌਗ ਸ਼ੁਰੂ ਕੀਤਾ
ਬਹੁਤ ਅਸੀਂ ਬਹੁਤ ਖੇਡਦੇ ਨੇ ਇੱਥੇ।
ਅਬ ਕਿੱਦਾਂ ਦੁੱਗੂ।
ਜੀਤਾ ਕਹਿੰਦਾ
ਆ ਆ ਦੇਖੀ ਡਾਕਖਾਨਾ।
ਹੈ ਜੀ ਇੱਧਰ ਨੂੰ ਮੂੰਹ ਕਰ। ਜੀਤਾ ਕਹਿੰਦਾ ਇੱਥੇ ਵੱਧ ਬੁੱਧ ਮਾਰਦੀ ਹੈ, ਉੱਥੇ ਜ਼ਰੂਰ ਇੱਥੇ ਹੀ ਹਲਕਾ ਹੋ ਗਿਆ।
ਹਾਂ, ਗੱਡੀ ਦਾ ਲੋਕ ਲਾਉਣਾ ਭੁੱਲ ਗਿਆ ਤਾਂ ਹੁਣ ਦੁਬਾਰਾ ਰੇਡ ਪਾਉਣ ਆਉਣ ਡਿਆ ਇੱਧਰ ਨੂੰ।
ਜਾਪੀ ਅੱਜ ਢਿੱਲਾ ਈ,
ਆਹੋ, ਦੇਖ ਕਿੱਦਾਂ ਪਾਇਆ ਇਹਨੇ ਸਲਿੰਗ ਬੈਗ।
ਢਿੱਲਾ ਮੁੰਡਾ ਦੁਬਈ ਕੈਨੇਡਾ।
ਦੁਬਈ ਕੈਨੇਡਾ ਕਹਿੰਦਾ। ਆਹ ਦੇ
ਆ ਉਦਾਂ ਉੱਤੋਂ ਦੀ ਦੇਖੀ ਜਾਂਦਾ
ਜਿੱਦਾਂ ਜਿਰਾਫ ਨਹੀਂ ਦੇਖਦਾ ਹੁੰਦਾ।
ਆ, ਪਿੱਛੇ ਵੀ ਜਰਾਬ ਆਈ ਆ।
ਇਹ
ਆ ਟੀ-ਸ਼ਰਟ ਬਹੁਤ ਸੋਹਣੀ ਜਰਾਬ ਜੀ, ਸਹੀ ਗੱਲ ਨੀ
ਸੱਚੀ ਮੈਨੂੰ ਬਹੁਤ ਸੋਹਣੀ ਲੱਗੀ। ਮੈਂ ਕਿਹਾ ਇਹ ਕਿੱਥੇ ਸੀਗੀ?
ਇਹ ਲੱਭੀ ਨਹੀਂ, ਨਹੀਂ ਤੇ ਮੈਂ ਇਹ ਪਾਉਣੀ ਹੈਂ।
ਆਹ ਸੱਚੀ ਉੱਥੇ ਹੀ ਸੀ ਦੁਕਾਨੇ। ਆਹ ਦੇਖ ਸਾਡਾ ਘਰ ਵਾਓ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਹਿੰਦਾ। ਸਤਿ ਸ਼੍ਰੀ ਅਕਾਲ ਮਾਸੀ। ਕਿੱਦਾਂ? ਹਾਂਜੀ, ਠੀਕ ਠਾਕ ਹੈ, ਬਸ ਵਧੀਆ। ਡੈਡੀ ਪਹਿਲਾਂ ਹੀ ਪਹੁੰਚੇ ਆ। ਲੋ ਵੀ ਬੈਠੋ ਫੇ ਏਸੀ ਦੇ ਵਿੱਚ ਠੰਡੇ ਥਾਂ।
ਤਾਂ ਹੁਣ ਕਹਿ ਸਮਰ, ਤੂੰ ਕਹਿ ਅਸੀਂ ਪਹੁੰਚ ਗਏ ਆ। ਦੱਸ ਦੇ, ਕਹਿ ਦੇ ਤੂੰ,
ਹੁਣ ਤਾਂ ਦੱਸ ਤੇ ਦੇ ਤੂੰ ਕਿ ਹੁਣ ਅਸੀਂ ਪਹੁੰਚ ਗਏ ਆ, ਕਹਿ ਦੇ।
ਕਹਿ ਪੁੱਤ,
ਕਈ ਮਾੜਾ ਜਿਹਾ ਲੈ ਕਹਿ ਦੇ।
ਕਹਿ ਦੇ ਤੂੰ ਕਹਿ ਅਸੀਂ ਪਹੁੰਚ ਗਏ ਆ।
ਪਾਪਾ ਨੇ ਦੇਖਣਾ ਤੇਰੇ ਨੇ ਫੇ ਕਹਿ।
ਅਸੀਂ ਪਹੁੰਚ ਗਏ ਹਾਂ।
ਹੂੰ
ਕਿਹੜੇ ਪਿੰਡ?
ਇਹ ਮਾਚੀ।
ਲੈ।
ਨਹੀਂ, ਕੋਟ ਪਿੰਡ।
ਕੋਟ ਗਰੇਵਾਲ। ਕਈ ਕਈ ਕਈ।
ਥੱਕ ਗਿਆ, ਪੈ ਗਿਆ।
ਚਾਹ ਪਾਣੀ ਪੀ ਲਈ ਆ। ਹੁਣ ਕੀ ਹੋਇਆ? ਦੱਸਣਾ ਨਹੀਂ?
ਇੰਦਰਜੀਤ ਕਹਿੰਦਾ ਹੁਣ ਕੀ ਕਰਨ ਜਾਣਾ? ਮੈਂ ਕਿਹਾ ਸੈਲਰੀ ਡੇਢ ਕੁ ਸੌ ਦੀ ਪਈ ਉਹ।
ਹਾਏ, ਆ ਆ ਆ ਆ ਜੀ ਨਹੀਂ ਲੱਗਦਾ ਇਹਦਾ, ਦੇਖ ਲਓ।
ਮੇਰਾ ਫੋਨ ਇੱਥੇ ਅੰਦਰ ਆਇਆ।
ਆ ਪਿਆ ਆ। ਸਾਰੇ ਅੰਦਰ ਬੈਠੇ ਚਾਹ ਪਾਣੀ ਪੀ ਕੇ ਹਟੇ ਆ। ਹੂੰ ਮਾਮੀ ਆ, ਮਾਸੀ ਬੈਠੀ। ਮਾਸੀ ਨੂੰ ਪਾਇਆ, ਮਾਮੀ ਨੂੰ ਪਾਇਆ ਅਸੀਂ ਵਕਤ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਕਿਤੇ ਕਿਤੇ ਪੈਣਾ ਚਾਹੀਦਾ ਹੈ।
ਮੈਂ ਕਿਹਾ ਮਾਮੀ ਨੂੰ ਵਕਤ ਪਾ ਦਈਏ ਅਸੀਂ ਜਾ ਕੇ, ਸਾਰਾ ਟੱਬਰ ਹੀ ਹੋ ਗਿਆ ਇਕੱਠੇ। ਲੈ ਮਾਮੀ ਨੇ ਪਨੀਰ ਕੱਟ ਕੇ ਰੱਖਿਆ ਹੈ।
ਪੈ ਗਿਆ ਤੂੰ ਪੁੱਛਣਾ, ਅੱਜ ਅੱਜ ਪੁੱਛਣਾ।
ਮਾਮੀ ਲਾਈ ਅਸੀਂ ਰਸੋਈ ਦੇ ਵਿੱਚ ਐਨ।
ਹੂੰ।
ਮਾਮੀ ਮੂੰਹ ਤਾਂ ਦਿਖਾ ਦੇ, ਪਛਾਣ ਹੀ ਲੱਗੂ ਫਿਰ ਤੈਨੂੰ।
ਅੱਛਾ, ਠੀਕ ਹੈ।
ਹੈਂ?
ਮੈਂ ਮੈਂ ਕਿਹਾ ਮੈਂ ਆਟੇ ਪਾਣੀ ਪਾਉਣ ਲੱਗੀ।
ਹਾਏ ਰੱਬਾ, ਵਿਆਹ ਤੇਰੇ ਮਾਮੀ ਕਿਹਦਾ ਆਟੇ ਪਾਣੀ ਪਾਉਣ ਲੱਗੀ ਮਾਮੀ ਕਹਿੰਦੀ।
ਆਟੇ ਪਾਣੀ ਪਾ ਲਵਾਂ।
ਅੱਛਾ, ਉਹ ਦੂਜੇ ਆਏ ਨਹੀਂ ਪ੍ਰਾਹੁਣੇ ਹੱਲੇ ਤਾਈਂ ਹੈਂ?
ਹੂੰ। ਉਹ ਆਉਂਦੇ ਬਸ।
ਮੈਂ ਕਿਹਾ ਵੀ ਉਹ ਵੀ ਆ ਜਾਣ ਵਿੱਚ।
ਉਹ ਰਹਿ ਗਏ। ਠੀਕ ਹੈ।
ਹੂੰ ਹਲੇ ਰਾਹ 'ਚ ਕਿੱਥੇ ਕਾਉਂਦੇ ਆ? ਫੋਨ ਕੀਤਾ?
ਪੁੱਛਿਆ ਹੀ ਨਹੀਂ ਫੋਨ ਕਰਕੇ।
ਪੁੱਛਾਂ? ਮੈਂ ਪੁੱਛਦੀ ਗਗਨ ਨੂੰ ਫੋਨ ਕਰਕੇ ਪੁੱਛ ਪੁੱਛਦੀ ਆ।
ਪੁੱਛ ਤਾਂ ਤੂੰ ਕਿ ਤੁਰ ਪਏ ਕਿ ਨਹੀਂ? ਅਸੀਂ ਰੋਟੀਆਂ ਖਾ ਕੇ ਸੌਣ ਲੱਗੇ, ਸਵੇਰ ਨੂੰ ਉੱਠਣਾ ਵੀ ਹੈ।
ਆਹੋ, ਸਵੇਰ ਨੂੰ ਪਤਾ ਕਿੰਨਾ ਕੰਮ ਆ ਤੇ।
ਆਹੋ।
ਚਲੋ ਠੀਕ ਆ ਮਾਮੀ, ਫੇ ਆਪਾਂ ਖਾਣੇ, ਆਪਾਂ ਤੁਹਾਡੇ ਨਾਲ ਹੈਲਪ ਕਰਾਵਾਂਗੇ ਖਾਣ ਵੇਲੇ।
ਮੈਂ ਤਾਂ ਖੁਸ਼ ਹੋ ਗਈ ਵੀ ਮੇਰੇ ਨਾਲ ਹੈਲਪ ਕਰਾਉਣੀ ਹੈ।
ਨਹੀਂ ਨਹੀਂ, ਹੈਲਪ ਕਰਾਵਾਂਗੇ ਖਾਣ ਵੇਲੇ, ਪਕਾਉਣ ਵੇਲੇ ਵੀ ਕਰਾਵਾਂਗੇ।
Thank you, thank you. ਕੁਛ ਨਾ ਕੁਛ ਤਾਂ ਕਰਨਾ ਪੈਣਾ ਹੁਣ।
ਸਹੀ ਗੱਲ ਹੈ। ਚਲ ਮੈਂ ਦੇਖਦੀ ਆ ਉਹਨਾਂ ਨੂੰ ਫੋਨ ਕਰਕੇ ਕਿੱਥੇ ਕਾਉਂਦੇ ਆ।
ਠੀਕ ਹੈ, ਠੀਕ ਹੈ।
ਰੜਕਦੀ ਆ।
ਅੱਖ 'ਚ ਪਿਆ ਕੁਝ।
ਦੇਖ ਤਾਂ ਇਹਦੇ ਪਤਾ ਨਹੀਂ ਕੀ ਪਿਆ ਆ।
ਉਹਦੇ ਨਾਲ ਬੱਕਰਾ ਪਿਆ ਛੋਟਾ ਜਿਹਾ।
ਕੀ ਬੱਕਰਾ ਅੱਖ 'ਚ ਵੜ ਗਿਆ ਐ ਓਏ।
ਜਿਹੜਾ ਕਈ ਵਾਰ ਨਾ ਬਾਲ ਜਿਹਾ ਹੁੰਦਾ ਝੰਮਣ ਦਾ, ਇਹ ਵੀ ਪੈ ਜਾਂਦਾ ਹੁੰਦਾ, ਇਹਨੂੰ ਐਂ ਕਰ ਲਾ ਸੈੱਟ ਜਿਹਾ।
ਹੂੰ ਪਾਣੀ ਦੇ ਛਿੱਟੇ ਮਾਰ ਲਾ।
ਮੈਂ ਤਾਂ ਧੋ ਕੇ ਵੀ ਆਇਆ।
ਰਗੜ ਨਾ ਜਾਂ ਦਵਾਈ ਪਾ ਲਾ ਅੱਖ ਜੇ ਰੜਕਦਾ ਫੇਰ ਕੋਈ ਦਾਣਾ ਜਾਂ ਇਹਦਾ ਪੈ ਜਾਂਦਾ।
ਹੂੰ ਅੱਖਾਂ ਘਾੜ ਕੇ ਹੀ ਪਾਣੀ ਪਾ। ਹਾਂ, ਤੈਨੂੰ ਕਿੱਦਾਂ ਹਾਸੇ ਚੜੇ ਆ ਭਿੰਡੀ ਜਾਈ ਨੂੰ।
ਲਾਲ ਐਨ ਪੂਰੀ। ਇਹ ਥੱਲੇ ਰੜਕਦਾ, ਗੱਭੇ ਰੜਕਦਾ?
ਜਿੱਦਾਂ ਪਿਆ ਵੀ ਨੀ ਹੋਰ ਤਰ੍ਹਾਂ ਨਾ ਪਾਣੀ ਜਿਹਾ ਨਿਕਲੀ, ਪਾਣੀ ਨਿਕਲੀ
ਉਹ ਉਹ ਪ- ਪਾਣੀ
ਇਹਦਾ ਚੌਂਕਾ
ਜਾਂਦਾ ਵਾ।
ਨਿਕਲਦਾ ਆ।
ਜਾਂ ਮਾਰਦਾ, ਇਹਦਾ ਕੋਈ ਲੱਗਦੀ ਆ ਜੀ।
ਹਾਂ, ਆ ਰਿਹਾ।
ਨਹੀਂ, ਫੇ ਪਿਆ ਹੀ ਆ, ਫੇ ਉੱਪਰਲੀ ਉਹ ਪੁਤਲੀ ਤੇ ਪਿਆ ਹੋਣਾ ਅੱਖ 'ਚ।
ਪਿਆ ਉਹ ਮਾੜਾ ਜਿਹਾ ਕੰਕਰ ਕੁੰਕਰ ਜੀ ਕੋਈ ਪੈ ਗਈ ਮੈਨੂੰ ਲੱਗਦਾ।
ਹਾਂ ਯਾਰ, ਸਰਮਾ ਪਾ ਲਵੇ ਹੈਗਾ ਮਾਮੀ ਦਾ।
ਮਾਮੀ ਮਾਮੀ ਦਾ ਸਰਮਾ ਪਾ ਲਾ।
ਮਾਮੀ ਹਾਂ, ਨਹੀਂ, ਮੈਂ ਕਿਹਾ ਪਾ ਲਿਆ ਸਰਮਾ ਹੈਗਾ।
ਬਾਲ ਬੂਲ ਤਾਂ ਹੈ ਨਹੀਂ ਇਹਦਾ ਕੋਈ।
ਉੱਪਰ ਨਾ ਹੋਵੇ।
ਉਦਾਂ ਹੀ ਆ। ਹੂੰ
ਥੱਲੇ ਘਰ ਰੱਖ ਮਾੜੀ ਜਿਹੀ। ਥੱਲੇ ਨੂੰ ਥੱਲੇ ਨੂੰ ਦੇ। ਇਦਾਂ ਸਾਲਾ ਸਹੀ ਲੱਗਦਾ ਮੈਨੂੰ ਲੱਗਦਾ। ਆਹ ਰੁਕ ਜਾ।
ਕਿਹਨੂੰ ਲਾਇਆ ਫੋਨ? ਬੀਬੀ ਹੁਣਾਂ ਨੂੰ ਚੱਕਿਆ ਨਹੀਂ ਹੈ ਨਾ ਉਹਨਾਂ ਨੇ, ਸੌਂ ਵੀ ਗਏ।
ਸਾਢੇ ਨੌ
ਕੂਲਰ ਦੇ ਵਿੱਚ ਆਵਾਜ਼ ਵੀ ਨਹੀਂ ਆਉਂਦੀ ਹੁੰਦੀ ਹੈਰੀ।
ਸਾਢੇ ਨੌ ਤੋਂ ਹੋ ਗਏ।
ਸੋ ਨਹੀਂ, ਹਲੇ ਜਾਗਦੇ ਹੋਣੇ, ਨਾਟਕ ਚੱਲਦਾ ਹੁੰਦਾ ਉਹਨਾਂ ਦਾ।
ਕੀ ਹੋਈ ਜਾਂਦਾ ਇਕੱਲੇ ਨੂੰ ਇਹਨੂੰ? ਚੱਲ ਚਲੀਏ ਵੇ, ਆਪਾਂ ਗੱਡੀ 'ਚ ਸਮਾਨ ਲੈ ਆਈਏ।
ਆਹ ਬੂਟ ਬਾਟ ਲਾਓ।
ਹਾਂ, ਕਹਿੰਦਾ ਭੂਤ ਆ ਉੱਥੇ।
ਵਾਹ ਵਾਹ।
ਮਾਮੀ ਨੂੰ ਕਿਹਾ ਵੀ ਅਸੀਂ ਤੈਨੂੰ ਵਕਤ ਪਾਇਆ ਗਰਮੀ ਦੇ ਵਿੱਚ, ਹਨਾ ਮਾਮੀ?
ਹਾਂ, ਕਿਤੇ ਕਿਤੇ ਤਾਂ ਪਾਉਣਾ ਚਾਹੀਦਾ ਆ,
ਕਿਤੇ ਕਿਤੇ ਪਾਉਣਾ ਚਾਹੀਦਾ, ਮਾਮੀ ਵੀ ਕਹਿੰਦੀ।
ਕਿਤੇ ਕਿਤੇ ਤਾਂ ਹੱਕ ਬਣਦਾ ਕੁੜੀਆਂ ਦਾ।
ਜਗ੍ਹਾ ਰਹਿ ਤੂੰ ਨਾ ਮੰਮੀ।
ਰੋਟੀਆਂ ਰੱਖਾਂ ਇਹ ਆ ਹੁਣ ਥੋੜਾ ਥੋੜਾ ਕਰਕੇ ਸਾਰਿਆਂ ਨੂੰ ਖਿਲਾਈ।
ਕਹਿੰਦੇ ਭੂਆ ਡਰੀ ਜਾਂਦੀ ਹੁਣ ਏਅਰ ਇੰਡੀਆ ਜਾਣ ਨੂੰ।
ਚਲੋ
ਕਿਉਂ?
ਆ ਲਓ ਬਈ,
ਉਹ ਸਾਰੀਆਂ ਥੋੜਾ ਇੱਕੋ ਜਿਹੀਆਂ ਵਾ ਏਅਰ ਇੰਡੀਆ।
ਬਸ ਆ ਲਓ।
ਚੜ ਜਾ, ਰੱਬ ਰੱਖਾ।
ਆਪਾਂ ਭੂਆ ਤੋਂ ਭੂਆ ਤੇ ਪੁੱਛ ਕੇ ਕੀਤੀ ਸੀ ਕਿਹੜੀ ਕਰਨੀ ਆ।
ਹੁਣ ਤਾਂ ਚਾਹ ਪੀ ਕੇ ਹਟੇ।
ਚੱਲ ਕੋਈ ਨਹੀਂ, ਚਾਹ ਪੀਤੇ ਨੂੰ ਦੋ ਘੰਟੇ ਹੋ ਗਏ।
ਲਓ ਜੀ, ਹੁਣ ਆਏ ਸੀ ਆਪਾਂ ਕੋਟ, ਤੁਹਾਨੂੰ ਪਤਾ ਹੀ ਆ, ਤੇ ਪ੍ਰਸ਼ਾਦਾ ਆਪਾਂ ਆਪਣੇ ਗ੍ਰੰਥੀ ਸਾਹਿਬ ਹੁਣਾਂ ਨੂੰ ਛਕਾਤਾ ਤੇ ਹੁਣ ਆਪ ਛਕਣ ਲੱਗੇ ਸਾਰੇ ਜਣੇ। ਤੇ ਅੱਜ ਸਵੇਰੇ ਸਵੇਰੇ ਉੱਠ ਕੇ ਬਹੁਤ ਵਧੀਆ ਲੱਗਾ। ਨਹੀਂ ਘਰਾਂ 'ਚ ਤਾਂ ਤੁਹਾਨੂੰ ਪਤਾ ਅੱਠ ਨੌ ਵਜੇ ਉੱਠੀਦਾ, ਇੱਥੇ ਛੇ ਵਜੇ ਦੇ ਉੱਠੇ ਆ। ਤੇ ਰਾਤੀ ਜਿੱਦਾਂ ਸਾਰੇ ਇਕੱਠੇ ਸੀਗੇ, ਸ਼ੁਗਲ ਮੇਲਾ ਕਰਦੇ, ਬਾਰਾਂ ਦਾ ਇੱਕ ਵੱਜ ਹੀ ਗਿਆ ਹੋਣਾ ਮੇਰੇ ਖਿਆਲ, ਦੋ ਵਜੇ ਸੁੱਤੇ ਹਨਾ।
ਦੋ ਵਜੇ ਸੁੱਤੇ, ਡੇਢ ਦੋ ਵਜੇ।
ਤੇ ਇਸ ਲਈ ਸਵੇਰੇ ਸਵੇਰੇ ਉੱਠਣਾ ਵਧੀਆ, ਸਵੇਰੇ ਸਵੇਰੇ ਉੱਠਿਆ ਕਰੋ, ਪਰ ਰਾਤ ਨੂੰ ਟਾਈਮ ਨਾਲ ਸੋਇਆ ਕਰੋ।
ਹੂੰ ਤੇ ਹਲੇ ਨੀਂਦਾ ਵੀ ਆ।
ਇਹ ਨਹੀਂ ਵੀ ਜੀਤੇ ਵਾਂਗੂ ਦੋ ਵਜੇ ਹੁਣ ਬੈਠਾ ਆ ਜਿੱਦਾਂ ਬਿੱਲਾ ਬਾਹਰ 'ਚ ਫਸਿਆ ਹੁੰਦਾ ਕਹਿੰਦੇ।
ਇਹ ਉਦੋਂ ਦਾ ਹੀ। ਤੋਂ ਅਸੀਂ ਹੁਣ ਆ ਗਏ ਆ ਨਾਨਕਿਆਂ ਲਾਗੇ, ਮੇਰੇ ਮਾਮੇ ਦੀ ਕੁੜੀ ਵਿਆਹੀ ਆ ਬੂੜੇ, ਤੇ ਹੁਣ ਅਸੀਂ ਉੱਥੇ ਆਏ ਆ। ਅਸੀਂ ਆਏ ਆ ਨੂਰ ਨੂੰ ਲੈਣ।
ਹਾਂ ਹਾਂ
ਆਹ ਦੇਖੋ ਸਾਡੀ ਨੂਰ, ਹਨਾ ਨੂਰ? ਬਲੌਗ ਦੇਖਣਾ ਵੀ ਬਾਅਦ ਚ ਦੇਖਣਾ ਨਾ ਵੀ ਵਿੱਚ ਟੀਵੀ ਚਲਾ ਕੇ ਐਲਸੀਡੀ 'ਚ ਫਿਰ ਇਹਨੇ ਦੇਖਣਾ ਵੀ ਆਹ ਤੇ ਮੈਂ ਵੀ ਵਿੱਚ ਆਈ ਆ। ਉੱਥੇ ਨਹੀਂ ਆਈ ਡਰਦੀ, ਉੱਥੇ ਜ਼ਿਆਦੇ ਜਣੇ ਬਹੁਤ ਆ। ਹੁਣ ਦਿਖਾਈ ਸਾਰੇ।
ਜੋਰਾਵਰ ਵੀ ਸਾਡਾ ਇੱਧਰ ਚੁੰਡੀਆਂ ਕਢਾਉਂਦਾ ਹੀ
ਹਾਂ।
ਅਸੀਂ ਵਾਂਢੇ ਆਣ ਕੇ ਸਿਰ ਵਾਹੀਦੇ ਆ।
ਜੁਝਾਰ ਸਿੰਘ ਸਰ।
ਹਾਂ, ਅਸੀਂ ਘਰੋਂ ਤਿਆਰ ਹੋ ਕੇ ਨਹੀਂ ਆਈ ਤੇ ਅਸੀਂ ਇੱਥੇ ਆਣ ਕੇ ਤਿਆਰ ਹੋਈਦਾ ਆ ਕਿ ਨਹੀਂ?
ਜ਼ਿਆਦਾ ਨਾ ਵਾਲ ਮੈਂ ਵਾਲ ਨੂੰ ਵਾਲ
ਚਾਹ ਪੀਣ ਲੱਗੇ ਆ ਇੱਥੇ।
ਸਾਡਾ
ਨਹੀਂ ਖਾ ਲਓ ਇੱਕ ਖਾ ਲਓ।
ਮੈਂ।
ਰੱਜੋ ਕਹਿੰਦੀ ਮੈਂ ਦੋ ਖਾਣੇ ਆ। ਮੈਂ ਛੱਡਣੇ ਹੀ ਨਹੀਂ, ਛੱਡਣੇ ਹੀ ਨਹੀਂ ਕਹਿੰਦੀ ਮੈਂ।
ਨਾਨਾ।
ਨਾਨਾ ਨਾਨਾ ਕਿੱਦਾਂ? ਅੱਛਾ, ਸਾਰੇ ਜਣੇ ਬੈਠੇ ਆ ਚਾਹ ਪਾਣੀ ਪੀ ਕੇ ਵਿਹਲੇ ਹੋ ਕੇ। ਜਿੱਤ ਠੀਕ ਆ? ਹੁਣ ਅਸੀਂ ਚੱਲ ਜਾਣਾ ਆ, ਢਾਈ ਵੱਜ ਗਏ ਉਹ ਤੇ ਤਿੰਨ ਦੇ ਤਿੰਨ ਵਜੇ ਅਸੀਂ ਤੁਰ ਪੈਣਾ।
ਪਰਨਾ ਪਰਨਾ ਕਰੀ ਜਾਂਦਾ ਬੈਠਾ।
ਤੂੰ ਕਾਹਤੇ ਹੱਸਦਾ ਹੈ? ਹਾਸੇ ਕਾਹਤੇ ਕਰਦਾ ਤੂੰ? ਲੈ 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 ਸਮਾਈਲ। ਹੂੰ
ਸਮਾਈਲ।
ਮੀਂਹ ਪੈ ਗਿਆ, ਹੁਣ ਅਸੀਂ ਪਿੰਡ ਨੂੰ ਚੱਲੇ ਆ। ਮੀਂਹ ਹਟਿਆ ਤਾਂ ਅਸੀਂ ਆਏ ਸੀਗੇ। ਆ ਦੇਖੋ ਬੋੜੇ ਹਨਾ, ਉੱਥੇ ਹੀ ਫੇਰ ਆ ਗਏ ਆ ਜਿੱਥੋਂ ਤੁਰੇ ਸੀ।
ਲਓ ਵੀ ਪਿੰਡ ਆ ਗਏ ਆ ਮਿੱਤਰੋ, ਤੇ ਚਾਹ ਪਾਣੀ ਹੁਣ ਪੀ ਕੇ ਤੇ ਟਾਈਮ ਵੱਜ ਗਏ ਸ਼ਾਮਾਂ ਦੇ ਪੰਜ ਵੱਜ ਗਏ।
ਚਾਹ ਪਾਣੀ ਪੀ ਲਿਆ ਫੇਰ। ਪੰਜ।
ਐਤਵਾਰ ਅਸੀਂ ਵੀ ਜਗ੍ਹਾ ਤੇ ਜਾਣਾ ਮੱਥਾ ਟੇਕਣ ਇੱਥੇ ਪਿੰਡ ਵਾਲੀ ਤੇ। ਤੇ ਹੁਣ ਆਪਾਂ ਕੱਲ ਨੂੰ ਅਗਲੇ ਬਲੌਗ 'ਚ ਬਹੁਤ ਵਧੀਆ ਬਲੌਗ ਬਣਾਉਣਾ।
ਅਗਲੇ ਬਲੌਗ 'ਚ ਮਿਲਦੇ ਨੈਕਸਟ।
ਅਗਲਾ ਬਲੌਗ ਸਾਡਾ ਆਉਣਾ ਐਨਵਰਸਰੀ ਦਾ।
ਹੂੰ
ਕਿੰਨੇ ਸਾਲ ਹੋ ਗਏ? ਵੀਹ ਸਾਲ ਹੋ ਗਏ ਸਾਡੇ ਵਿਆਹ ਨੂੰ।
ਕਹਿਣਾ ਵੀਹ ਹੋਈ ਜਾਂਦੇ ਇਹਨਾਂ ਦੇ ਹਰ ਵਾਰੀ, ਇੱਕੀਵਾਂ ਕਹਿ ਦੇ ਤਾਂ
ਨਹੀਂ, ਵੀਹ ਹੋਏ, ਪਿਛਲੀ ਵਾਰੀ ਭੁਲੇਖਾ ਲੱਗ ਗਿਆ ਉੱਨੀ, ਉਦੋਂ ਪਿਛਲੀ ਵਾਰੀ ਉੱਨੀ,
ਇੱਕੀਵਾਂ ਲੱਗਣਾ ਆ।
ਇੱਕੀਵਾਂ ਲੱਗ ਜਾਣਾ ਆ। ਤੇ ਵੀਹ ਸਾਲ ਹੋ ਗਏ ਪੂਰੇ।
ਹੂੰ
ਤੇ ਉਹ ਕੱਲ ਨੂੰ ਕਿੱਦਾਂ ਐਨਵਰਸਰੀ ਦਾ ਬਣਾਉਨੇ ਆ।
ਵੀਹ ਸਾਲ ਦੀ ਸਜ਼ਾ ਹੋਈ ਪੂਰੀ।
ਵੀਹ ਸਾਲੀ ਆਪਣੀ ਹੋ ਗਈ ਪੂਰੀ। ਫੇਰ ਆਪਾਂ ਦੇਖਦੇ ਆਂ ਵੀ ਅਗਲੀ ਸਜ਼ਾ ਕੀ ਹਿਸਾਬ ਕਿਤਾਬ ਕੱਲ ਨੂੰ ਕਿ ਨਹੀਂ।
ਹੂੰ ਸਹੀ ਆ।
ਤੇ ਚਲੋ ਮਿਲਦੇ ਆਂ, ਜਿਉਂਦੇ ਵੱਸਦੇ ਰਹੋ ਤੇ ਸ਼ੇਅਰ ਕਰਿਆ ਕਰੋ ਬਲੌਗ ਯਾਰ, ਦੇਖਿਆ ਕਰੋ ਦੱਬ ਕੇ। ਹੋਰ ਭਾਈਚਾਰਾ ਸਾਰੇ ਦੇਖ ਲਓ, ਇੱਕ ਦੂਜੇ ਨੂੰ ਬਹੁਤ ਸਪੋਰਟ ਕਰਦਾ, ਤੁਸੀਂ ਵੀ ਸਾਨੂੰ ਸਪੋਰਟ ਕਰੋ ਤੇ ਤਾਂ ਜੋ ਵਧੀਆ ਵਧੀਆ ਘਰੇਲੂ ਬਲੌਗ ਦੇਖਿਆ ਕਰੋ। Okay bye. ਤੇ ਜਿਹੜੇ ਵੀਰ ਸਾਨੂੰ ਬਾਹਰੋਂ ਮੈਸੇਜ ਕਰਦੇ ਆ, ਐਨ ਆਰ ਆਈ ਵੀਰ ਖਾਸ ਕਰਕੇ, ਤੇ ਇੱਥੇ ਵਾਲੇ ਵੀ, ਇੰਡੀਆ ਵਾਲੇ ਜਿੰਨੇ ਵੀ ਵੀਰ ਮੈਸੇਜ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਬਖਸ਼ਣ ਲਈ ਤੇ ਇੰਨਾ ਸਾਡੇ ਨਾਲ ਵਧੀਆ ਕਮੈਂਟ ਕਰਿਆ ਕਰੋ ਪੋਜ਼ਿਟਿਵ, ਜਿਨ੍ਹਾਂ ਨਾਲ ਸਾਨੂੰ ਵੀ ਐਨਰਜੀ ਆਵੇ ਤੇ ਵਧੀਆ ਵਧੀਆ ਅਸੀਂ ਵੀ ਬਲੌਗ ਬਣਾਈਏ। Okay bye bye. ਤੇ ਅਗਲਾ ਬਲੌਗ ਪ੍ਰੈਂਕ ਵਾਲਾ ਵੀ ਹੋ ਸਕਦਾ, ਤੇ ਦੇਖੋ ਕਿਹੜਾ ਬਲੌਗ ਕਿੱਦਾਂ ਹੁੰਦਾ।
ਹੂੰ
Bye bye.
ਹੂੰ।